ਪ੍ਰੋਗਰਾਮ ਦੀ ਤਿਆਰੀਆਂ ਤੁਹਾਨੂੰ ਪਤਾ ਹੀ ਹੈ, ਸਾਰੇ ਸ਼ਹਿਰ ਵਾਸੀਆਂ ਨੂੰ, ਆਸ ਪੜੋਸ ਜੋ ਵੀ ਨੇ, ਹੈ ਨਾ, ਸਭ ਨੂੰ ਪਤਾ ਹੈ ਕਿ ਬਾਂਕੇ ਬਿਹਾਰੀ ਸੇਵਾ ਮੰਡਲ ਰਾਜਪੁਰਾ ਦੀ ਤਰਫੋਂ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਵਰਿੰਦਾਵਨ ਤੋਂ ਸੰਤ ਸ਼੍ਰੀ ਚਿੱਤਰ ਵਿਚਿੱਤਰ ਜੀ ਆ ਰਹੇ ਨੇ। ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਸਾਰਾ ਉਤਸ਼ਾਹ ਹੈ ਜਨਤਾ ਦੇ ਵਿੱਚ, ਭਗਤਾਂ ਦੇ ਵਿੱਚ, ਔਰ ਤੁਹਾਡੇ ਸਾਹਮਣੇ ਕਿਸ ਤਰ੍ਹਾਂ ਦੀ ਤਿਆਰੀਆਂ ਚੱਲ ਰਹੀਆਂ ਨੇ। ਤਾਂ ਸਾਰਿਆਂ ਨੂੰ ਇੱਕ ਸਾਡੀ ਅ, ਅਪੀਲ ਹੈ ਔਰ ਰਿਕੁਐਸਟ ਹੈ ਕਿ ਸਾਰੇ ਜ਼ਰੂਰ ਇਸ ਪ੍ਰੋਗਰਾਮ ਦੇ ਵਿੱਚ ਆ ਕੇ ਆਨੰਦ ਲੈਣ।
ਹੋਰ ਕਿਹੜੇ ਕਿਹੜੇ ਜੀ ਵੀਆਈਪੀ ਪੂਰੇ ਆ ਰਹੇ ਹੈ?
ਵੀਆਈਪੀਜ਼ ਦੇਖੋ ਜੀ, ਵੈਸੇ ਤਾਂ ਸਾਰੀ ਸੰਗਤ ਵੀਆਈਪੀ ਹੁੰਦੀ ਹੈ ਔਰ ਜਿਹਦੇ ਅੰਦਰ ਭਾਵ ਹੈਗਾ ਉਹ ਵੀਆਈਪੀ ਹੈਗਾ। ਮੈਨੂੰ ਹੁਣ ਥੋੜੀ ਦੇਰ ਪਹਿਲਾਂ ਹੀ ਕੋਈ ਕਹਿ ਰਿਹਾ ਸੀਗਾ ਕਿ ਉਸ ਦਿਨ ਬਾਰਿਸ਼ ਹੈ, ਤਾਂ ਕਹਿੰਦੇ ਜਿਹਦੇ ਅੰਦਰ ਭਾਵ ਹੁੰਦਾ ਨਾ, ਉਹ ਫਿਰ ਆਂਧੀ, ਤੂਫਾਨ, ਬਾਰਿਸ਼ ਨਹੀਂ ਦੇਖਦਾ ਹੁੰਦਾ, ਉਹ ਆਪਣਾ ਆਨੰਦ ਲੈਣ ਵਾਸਤੇ ਪਹੁੰਚ ਜਾਂਦਾ ਹੁੰਦਾ ਹੈ। ਤਾਂ ਸਾਰੀਆਂ ਸੰਗਤਾਂ ਨੂੰ ਅਪੀਲ ਹੈ ਕਿ ਜੈਸਾ ਵੀ ਮੌਸਮ ਹੋਏਗਾ, ਸਪੋਜ਼ ਬਾਰਿਸ਼ ਵੀ ਹੈਗੀ ਹੈ, ਆਪਾਂ ਨੂੰ ਉਸ ਨਾਲ ਸਾਹਮਣਾ ਕਰਕੇ ਆਣਾ ਹੈ, ਆਨੰਦ ਲੈਣਾ ਹੈ। ਔਰ ਖਾਸ ਕਰਕੇ ਜੋ ਆਪਾਂ ਆਨੰਦ ਲੈਂਦੇ ਨਾ, ਇੱਕ ਹੁੰਦਾ ਮਜ਼ਾ, ਇੱਕ ਹੁੰਦਾ ਆਨੰਦ। ਤਾਂ ਜੇ ਜਿਹਦੇ ਅੰਦਰ ਇੱਕ ਭਾਵ ਹੈ ਨਾ ਕਿ ਉਹ ਸੋਚ ਕੇ ਆਏਗਾ ਕਿ ਮੈਂ ਆਨੰਦ ਲੈਣਾ ਹੈ, ਉਹਦਾ ਮਜ਼ਾ ਹੀ ਕੁਝ ਹੋਰ ਹੁੰਦਾ ਹੈ। ਤੁਹਾਨੂੰ ਇੱਥੇ ਆ ਕਰਕੇ ਬਿਲਕੁਲ ਫੀਲ ਨਹੀਂ ਹੋਏਗਾ ਕਿ ਤੁਸੀਂ ਰਾਜਪੁਰਾ ਦੇ ਵਿੱਚ ਹੋ, ਤੁਹਾਨੂੰ ਇਹ ਫੀਲ ਹੋਏਗਾ ਕਿ ਤੁਸੀਂ ਉਸ ਟਾਈਮ ਵਰਿੰਦਾਵਨ ਦੇ ਵਿੱਚ ਬੈਠੇ ਹੋ ਔਰ ਇੱਕ ਆਨੰਦ ਲੈ ਰਹੇ ਹੋ।
ਹਾਂਜੀ, ਰਾਧੇ ਰਾਧੇ ਜੀ। ਮੈਂ ਇਹ ਦੱਸਣਾ ਚਾਹਾਂਗਾ, ਇਸ ਵਿੱਚ ਇੱਕ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਹੈ ਸਾਡੇ ਬਿਹਾਰੀ ਜੀ, ਜਿਨ੍ਹਾਂ ਦਾ ਸਰੂਪ ਵਰਿੰਦਾਵਨ ਤੋਂ ਆ ਰਿਹਾ ਹੈ ਤੇ ਸਾਡੇ ਗੋਸਾਈ ਜੀ ਵੀ ਉੱਧਰੋਂ ਵਰਿੰਦਾਵਨ ਤੋਂ ਹੀ ਆ ਰਹੇ ਹੈ, ਜਿਹੜੇ ਉਹਨਾਂ ਦੀ ਸੇਵਾ ਕਰਨਗੇ। ਤੁਹਾਨੂੰ ਬਿਲਕੁਲ ਇਵੇਂ ਨਹੀਂ ਲੱਗੇਗਾ ਤੁਸੀਂ ਰਾਜਪੁਰੇ ਤੋਂ, ਤੁਹਾਨੂੰ ਇਹ ਲੱਗੇਗਾ ਤੁਸੀਂ ਸਾਰੇ ਵਰਿੰਦਾਵਨ ਬੈਠੇ ਹੋ। ਉਹੋ ਜਿਹਾ ਹੀ ਪਰਦਾ ਹੋਏਗਾ, ਉਹੋ ਜਿਹੀ ਝਲਕ ਹੋਏਗੀ, ਉਹੋ ਜਿਹੀ ਬਿਹਾਰੀ ਜੀ ਹੋਣਗੇ ਤੇ ਸਭ ਰਲ ਮਿਲ ਕੇ ਸਭ ਪਹੁੰਚੋ ਤੇ ਇਸ ਸੰਗਤ ਨਾਲ ਆਪਾਂ ਆਨੰਦ ਲਈਏ। ਰਸ ਵਰਸੇਗਾ, ਬਹੁਤ ਆਨੰਦ ਆਏਗਾ, ਆਨੰਦ ਆਏਗਾ।
ਤੇ ਕੋਈ ਹੋਰ ਵੀ ਮਹਾਸੰਤ ਕੋਈ ਇਹਨਾਂ ਤੋਂ ਇਲਾਵਾ ਕੋਈ ਆ ਰਿਹਾ?
ਹਾਂ, ਕੁਝ ਸੰਤਾਂ ਨੂੰ ਇਨਵੀਟੇਸ਼ਨ ਹੈਗਾ। ਸਾਡੇ ਨਲਾਸ ਵਾਲੇ ਬਾਬਾ ਜੀ ਆ ਰਹੇ ਹੈ ਤੇ ਇਸ ਤੋਂ ਇਲਾਵਾ ਬਰਸਾਨੇ ਦੇ ਕੁਝ ਗੋਸਾਈ ਜੀ ਆ ਰਹੇ ਹੈ, ਵਰਿੰਦਾਵਨ ਦੇ ਕੁਝ ਗੋਸਾਈ ਜੀ ਆ ਰਹੇ ਹੈ, ਹੋਰ ਵੀ ਕਾਫੀ ਸੰਤ ਆਉਣ ਦੀ ਉਮੀਦ ਹੈ। ਇਨਵੀਟੇਸ਼ਨ ਸਾਰਿਆਂ ਨੂੰ ਹੀ ਹੈ।
ਕਿੰਨੇ ਵਜੇ ਸ਼ੁਰੂ ਹੋ ਜਾਏਗਾ ਜੀ ਪ੍ਰੋਗਰਾਮ?
ਇਹ ਪ੍ਰੋਗਰਾਮ ਸਾਢੇ ਸੱਤ ਵਜੇ ਸ਼ਾਮ ਨੂੰ ਇੱਥੇ ਸ਼ੁਰੂ ਹੋ ਜਾਏਗਾ ਤੇ ਰਾਤ ਦੇ ਗਿਆਰਾਂ ਬਾਰਾਂ ਵਜੇ ਤੱਕ, ਅ, ਜਿਵੇਂ ਪ੍ਰਭੂ ਇੱਛਾ ਹੈ, ਉਨੀ ਦੇਰ ਤੱਕ ਚੱਲੇਗਾ ਜੀ।
ਪਹਿਲੇ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਵਧਾਈ ਦੇਣਾ ਚਾਹੁੰਦਾ ਹਾਂ ਕਿ ਬਾਰਾਂ ਸਤੰਬਰ ਨੂੰ ਸਾਡੇ ਸ਼ਹਿਰ ਦੇ ਵਿੱਚ ਵਰਿੰਦਾਵਨ ਤੋਂ ਚਿੱਤਰ ਵਿਚਿੱਤਰ ਜੀ ਆ ਰਹੇ ਹੈ, ਜੋ ਕਿ ਆਪਣੇ ਭਜਨਾਂ ਨਾਲ ਸਾਰੇ ਸ਼ਹਿਰ ਨੂੰ ਤ੍ਰਿਪਤ ਕਰਨਗੇ। ਔਰ ਇਸ ਪ੍ਰੋਗਰਾਮ ਦੇ ਵਿੱਚ ਇਹਦੀ ਸ਼ੁਰੂਆਤ ਬਾਰਾਂ ਸਤੰਬਰ ਨੂੰ ਸ਼ਾਮੀ ਸਾਢੇ ਸੱਤ ਵਜੇ ਤੋਂ ਹੋ ਜਾਣੀ ਹੈ ਔਰ ਸਾਢੇ ਬਾਰਾਂ ਵਜੇ ਤੱਕ ਇਹ ਪ੍ਰੋਗਰਾਮ, ਉਮੀਦ ਹੈ ਬਾਰਾਂ ਤੋਂ ਸਾਢੇ ਬਾਰਾਂ ਵਜੇ ਤੱਕ ਚੱਲੇਗਾ। ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਆਮੰਤਰਿਤ ਕਰਦਾ ਕਿ ਤੁਸੀਂ ਸਾਰੇ ਆਓ ਔਰ ਇੱਥੇ ਆ ਕੇ ਇਸ ਪ੍ਰੋਗਰਾਮ ਦਾ ਆਨੰਦ ਮਾਣੋ।